ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਇੱਕ ਨਿੱਕਾ ਜਿਹਾ ਕੰਮ ਕਰਨ ਲੱਗੇ ਆਂਗੇ। ਆਪਾਂ ਪੰਛੀਆਂ ਵਾਸਤੇ ਆਲਣੇ ਬਣਾਏ ਹੈਗੇ ਕੁੱਜਿਆਂ ਦੇ, ਤੇ ਦਰਖਤਾਂ ਤੇ ਕੁੱਜਿਆਂ ਦੇ ਆਲਣੇ ਟੰਗਣ ਲੱਗੇ ਆਂਗੇ ਆਪਾਂ। ਅੱਧੇ ਆਪਾਂ ਕੁੱਜੇ ਟੰਗਾਂਗੇ ਆਲਣਿਆਂ ਵਾਸਤੇ ਤੇ ਅੱਧਿਆਂ 'ਚ ਆਪਾਂ ਪਾਣੀ ਪਾ ਕੇ ਟੰਗਾਂਗੇ। ਤੇ ਤੁਹਾਨੂੰ ਦਿਖਾਉਣੇ ਆ ਮਿੱਤਰੋ ਕਿਵੇਂ ਕੁਛ ਕਰਿਆਗਾ ਆਪਾਂ ਤਿਆਰ ਕੁੱਜੇ। ਇਸ ਤਰ੍ਹਾਂ ਆਪਾਂ ਕੁੱਜੇ ਤਿਆਰ ਕਰੇ ਹੈਗੇ ਆ, ਤੁਸੀਂ ਦੇਖ ਲਓ। ਅੱਧਿਆਂ ਦੇ ਆਪਾਂ ਆਲਣੇ ਬਣਾ ਦਾਂਗੇ ਤੇ ਅੱਧਿਆਂ ਨੂੰ ਆਪਾਂ ਪਾਣੀ ਪਾ ਕੇ ਟੰਗ ਦਾਂਗੇ।
ਦੇਖ ਰੇ ਬੇਟੇ, ਰੇ ਬੇਟੇ।
ਓਏ ਮੇਰੀ ਤਾਂ ਗੱਲ ਸੁਣ ਭੈਣ।
ਹਾਂ ਪਿਆ, ਚੱਕ ਲਿਆ ਇਧਰੋਂ। ਕਿੰਨੇ ਪਏ ਹੈਗੇ ਸਾਰੇ ਚੱਕ ਲਿਆ। ਲੈ ਫੜੀ ਇੱਧਰ ਆ, ਫੁੱਟਿਆ ਪਿਆ ਇੱਕ ਪਾਸਿਓਂ ਜੇ ਕੰਮ ਆਜੂ। ਚਲ
ਆਹ ਤੌੜਾ ਵੀ ਧਾਰੀ।
ਚੱਕ ਲਿਆ, ਚੱਕ ਲਿਆ, ਇਹ ਵੀ ਆਜੂ ਕੰਮ। ਬਸ ਇੱਥੇ ਕਈ ਵਾਰੀ ਆਦੇ ਤਾਂ ਅਗਲਾ ਇੱਥੇ ਸਿੱਟ ਦਿੰਦਾ ਹੁੰਦਾ ਐ। ਇਹ ਸਾਂਭ ਕੇ ਕੌਣ ਰੱਖਦਾ ਇੰਨੇ ਯਾਰ? ਇਹ ਤਾਂ ਆਪਾਂ ਨੂੰ ਦੇ ਦੇਣਗੇ, ਘਰਾਂ ਚੋਂ ਮਿਲ ਜਾਣਗੇ ਵਾਧੂ। ਚੱਕ ਲਿਆ, ਇਹ ਹੋਰ ਵੀ ਪਏ ਆ। ਚੱਕ ਲਿਆ, ਚੱਕ ਲਿਆ।
ਓਏ ਟੁੱਬੇ ਦਾ ਗੇੜਾ ਦੇ ਦੇ।
ਹੈਂ,
ਟੁੱਬੇ ਦਾ ਇੱਕ ਗੇੜਾ ਦੇ ਦੇ ਬਈ।
ਦੇਖ ਲਾਂਗੇ। ਹਾਂ, ਉਧਰ ਵੀ ਆਪਾਂ ਦੇਖ ਆਵਾਂਗੇ। ਆਹ ਦੇਖੋ ਬਈ, ਸਾਡੇ ਨਾਲ ਬੱਚੇ ਵੀ ਲੱਗ ਰਹੇ ਹੈਗੇ ਪੁੰਨ ਦਾ ਕੰਮ ਕਰਨਾ। ਉੱਥੇ ਧਰਿਓ ਚੰਗਾ ਕੁਝ ਭੰਨ ਨਾ ਦਿਓ ਕੋਲੇ ਆ ਕੇ ਕਿਤੇ।
ਆ ਭੰਨ ਤੇ ਅੱਧੇ ਭੰਨ ਬਈ, ਅੰਦਰ ਲਾ ਇਹਨੂੰ।
ਅੰਦਰ ਲਾਇਆ। ਹਾਂ,
ਬੰਦ ਕਰਾਤਾ ਨੰਬਰ ਨਜ਼ਰ ਵਾਲੇ ਨੇ। ਭੰਨ ਦੇ ਭੰਨ ਦੇ।
ਕਿਵੇਂ ਫੁੱਟ ਗਏ ਓਏ?
ਵਿੱਚੋਂ ਫੁੱਟ ਗਏ।
ਚੱਲ ਕੁਛ ਨਹੀਂ ਹੁੰਦਾ, ਜਿਹੜੇ ਫੁੱਟ ਗਏ ਉਹ ਕਰ ਦਾਂਗੇ।
ਇਹ ਜੀ ਫੁੱਟੇ, ਜੀ ਫੁੱਟੇ।
ਆ ਗੱਟੇ 'ਚ ਤਾਂ ਬਾਬਾ ਨਾ ਫਿਰ ਤਾਂ ਨਹੀਂ।
ਕੱਢੋ ਇਹ ਮੋ ਜੀ। ਹਾਂ ਭਾਣਾ ਪਾੜ ਦਣਾ।
ਸਾਰਾ ਕੰਮ ਹੋਊਗਾ, ਫੁੱਟਦੇ ਵੀ ਹੁੰਦੇ ਆ। ਭੰਨ ਤਾਂ ਬੰਦੇ ਨੇ ਇੱਕ ਨੇ।
ਹੋਰ ਕੰਜਰ ਦਾ
ਪਹਿਲੇ ਦੀ ਲੱਗਿਆ ਸੀ ਅਜੇ।
ਕੁਛ ਨਹੀਂ ਹੁੰਦਾ, ਚੱਲ।
ਓਏ ਬੇ ਲੈ ਕੇ ਆਇਆ ਉਹ ਬੰਦਾ।
ਇੰਨੇ ਬਹੁਤ ਹੋਣਾ।
ਸਹੀ ਹੈ, ਸਹੀ ਹੈ। ਬਸ ਐਡੀਆਂ ਐਡੀਆਂ ਪਾ ਲਿਆ ਕਰੋ। ਚੱਕ ਲਿਆਂਦਾ ਤੁਹਾਡੇ ਕੋਲ ਹੀ ਲਿਆਂਦਾ। ਹਾਂ ਪਲਾਸ।
ਹੋਰ ਚੱਕ ਲਿਆ। ਤੂੰ ਨਹੀਂ ਲੱਭਿਆ ਸੀ, ਤੂੰ ਟੱਪਿਆ ਸੀ।
ਹਾਂ, ਮਿਣ ਕੇ ਜੇ ਦੇਖ ਕੇ ਕੱਟ ਲਿਆ ਕਰੋ, ਬਾਹਲੀ ਲੰਮੀ ਵੀ ਨਾ ਤਾਰ। ਫਿਰ ਐ ਨਾ ਆਪਾਂ ਨਾਲ ਹੀ ਡਾਣੇ ਦੇ ਲਮਕਾ ਦਿਆ ਕਰਾਂਗੇ। ਫਿਰ ਜੇ ਆਪਾਂ ਬਾਹਲਾ ਲੰਮਾ ਕਰਕੇ ਲਮਕਾਤਾ ਫਿਰ ਉਹ ਝੂਲੀ ਜਾਊਗਾ ਨੇਰੀ ਨਾਲ।
ਇਹਨੂੰ ਲਾਓ, ਇਹਨੂੰ ਤੁਸੀਂ ਮੋੜੀ ਚਲੋ। ਲੈ ਅਸੀਂ ਤਾਰ ਕੱਟ ਕੱਟ ਦਿੰਦੇ ਤੁਸੀਂ।
ਇੱਕ ਅਲੱਗ-ਅਲੱਗ ਕੰਮਾਂ ਤੇ ਲੱਗ ਜਾਓ ਬੰਦੇ, ਦੋ ਜਣੇ ਤਾਰ ਕੱਟ ਕੇ ਉਹ ਕਰ ਦਿਆ ਕਰੋ, ਮੜ ਦਿਆ ਕਰੋ ਉੱਤੋਂ ਦੀ।
ਤੈਨੂੰ ਹੋਰ ਕਿਹੜੇ ਕੰਮ ਦਿੰਦੇ ਆ? ਨਾ ਉਹ ਕਰੇ ਨੇ ਥੋੜੀ
ਕਿਹੜੀ। ਇਹਨੂੰ ਜੇ ਆਪਾਂ ਇੱਥੋਂ ਕਟਾ ਦਾਂਗੇ ਯਾਰ, ਐ ਐ ਕੱਟ ਕੇ ਐ ਮੋਰੇ ਕੱਢ ਦਿਆਂਗੇ ਇਹਦੇ ਚ, ਕੱਟ ਨਾਲ ਕਟਾ ਲਿਆਵਾਂਗੇ ਇੱਥੋਂ।
ਚੱਕ ਲਿਆਓ ਸਾਰੇ ਯਾਰ। ਉਹ ਚੱਕੀ ਵੀ ਕਿਹੜੇ ਕੰਮੀ ਪਿਆ ਯਾਰ।
ਸਾਹਿਬ, ਤੂੰ ਲਵਾਏਂਗਾ ਪੁੱਤ ਸਾਡੇ ਨਾਲ? ਹੈ ਹੈ ਲਵਾਉਂਦਾ ਨਹੀਂ ਕਾਹਤੋਂ? ਆ ਚੱਕ ਲਿਆ ਕਰੀ ਤੂੰ ਕੁੱਜਾ ਚੱਕਿਆ ਕਰੇਗਾ? ਹੈ ਚੱਕਦਾ ਨਹੀਂਗਾ ਕਾਹਤੋਂ? ਫਿਰ ਚਿੜੀਆਂ ਆਉਣਗੀਆਂ ਐਡੀਆਂ ਐਡੀਆਂ ਕੋਚ। ਹਾਂ, ਐਡੀਆਂ ਐਡੀਆਂ ਕਹਾਂ, ਐਡੀਆਂ ਐਡੀਆਂ ਕਾ ਨਿੱਕੇ ਨਿੱਕੇ ਬੱਚੇ ਆਉਣਗੇ ਤੇਰੇ ਵਰਗੇ। ਹਾਂ, ਐਡੇ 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 ਕ
ਇੱਧਰ ਇੱਧਰ।
ਐਡੇ ਐਡੇ ਕ ਬੱਚੇ ਆਉਣਗੇ।
ਆਪਣੀ ਆਪਣੀ ਵੀ ਵੀਡੀਓ ਬਣ।
ਆ ਫੁੱਟ ਹੈ ਟੁੱਟਿਆ ਪਿਆਗਾ, ਕੋਈ ਗੱਲ ਨਹੀਂ ਪੁੱਤ, ਆਪਾਂ ਇਹਨੂੰ ਐਂ ਮੜ ਦਾਂਗੇ ਤਾਰ ਨਾਲ, ਰੱਖ ਦੇ ਉੱਥੇ, ਫੁੱਟ ਨਾ ਜਾਵੇ।
ਕਰ ਮੈਂ ਕੱਟ ਆਪੇ ਦਿਆ ਕਰੂ। ਉਹ ਕਸਣ ਤੇ ਤਾਂ ਤਿੰਨ ਹੋ ਗਏ ਹੁਣ ਤੂੰ
ਕਿੱਥੇ ਤਿੰਨ ਹੋ ਗਏ? ਕਿਹੜੇ ਕੰਮੀ ਪਏ ਹੋ ਯਾਰ?
ਬਣਾਉਣ ਤੇ ਤਿੰਨ ਰਹਿ ਗਏ।
ਆ ਲੈ ਓਏ, ਇਹਨੂੰ ਆ ਤੈਨੂੰ ਕਰ ਦੇ ਚੰਗਾ, ਇਹਨੂੰ ਬਰਾਬਰ ਦੇ ਕਰਕੇ ਕਰਦਾ ਕਿ ਚੰਗਾ ਹੈਪੀ ਓਏ। ਓਕੇ ਯਾਰ।
ਉਹ ਤਾਰ ਨਾ ਇੱਧਰ ਉੱਧਰ ਨਾ ਜਾਵੇ ਬਾਹਲੀ ਤਾਂ ਆਹ ਢਿੱਲੀ ਜੀ ਕਿਵੇਂ ਫਿਰਦੀ ਹੈਗੀ।
ਕਰਨੀ ਇਹਨੇ ਕਸਨਾ ਆ ਜੇ ਹੈਪੀ ਆ।
ਕਿਹੜੇ ਕੰਮ ਕਿਹੜੇ ਕੰਮੀ ਪਤਾ ਯਾਰ ਮੁੰਡਾ।
ਕੰਮ ਛੱਡੀ ਨਾ।
ਆਹ ਮੁੰਡੇ ਨੇ ਦੁਬਈ ਜਾਣਾਗਾ, ਇਹ ਸੇਵਾ ਕਰ ਰਿਹਾਗਾ ਸਾਡੇ ਨਾਲ।
ਮੇਰਾ ਦੁਬਈ ਵੀਜ਼ਾ ਕੈਂਸਲ ਹੋ ਜੇ ਕਹਿੰਦਾ, ਉਹ ਤਾਂ ਅਰਦਾਸ ਕਰਦੇ ਨੇ ਵੀਜ਼ਾ ਲੱਗ ਜੇ, ਕੈਂਸਲ ਕਰਾਉਣ ਨੂੰ ਫਿਰਦਾ।
ਵੀ ਜੇ ਮੈਂ
ਇਹ ਕਹਿੰਦਾ ਆਹ ਨਜ਼ਾਰਾ ਨਾ ਜਿਹੜਾ ਇਹ ਦੁਬਈ 'ਚ ਨਹੀਂ ਮਿਲਣਾ, ਕਹਿੰਦਾ ਉੱਥੇ ਜਾ ਕੇ ਯਾਦ ਆਉਣੀਆਂ ਗੱਲਾਂ।
ਇਹ ਹੋਰ ਕੰਮ ਨਹੀਂ ਕਹਿੰਦਾ, ਬਸ ਵਿਆਹ ਹੋ ਜੇ ਕਹਿੰਦਾ।
ਵੀਡੀਓ
ਬਾਰਾਂ ਹੋ ਗਏ।
ਇਹ ਕਹਿੰਦਾ ਮੈਨੂੰ ਵਧੀਆ ਕੰਪਨੀ ਮਿਲ ਜੇ, ਕੋਈ ਅੜਬ ਜਾਂ ਸੇਖ ਨੂੰ ਨਾ ਅੜ ਜਾ, ਕਹਿੰਦਾ ਕਿਤੇ ਅੜਬ ਜੇ ਨੂੰ ਮੈਂ।
ਬੰਨੇ ਨਹੀਂ ਗਏ। ਇਹ ਕਹਿੰਦਾ ਮੈਨੂੰ ਵਧੀਆ ਬਹੂ ਮਿਲ ਜੇ।
ਕੱਟੀ ਨੂੰ
ਕਹਿੰਦਾ ਮੈਂ ਅਗਲੇ ਵਾਰ ਜਗਜੀਤ ਕੇ ਭੰਡਾਰੇ ਤੇ ਬਹੂ ਲੈ ਕੇ ਜਾਵਾਂ।
ਅਸੀਂ ਅਰਦਾਸ ਕਰਾਈਏ ਦੁਬਾਰੇ।
ਅਰਦਾਸ ਕਰਾਤੀ ਹੈਪੀ ਦੇ।
ਕਰਾਈ ਸੀ, ਅਸਾਂ ਦੋ ਸੌ ਦੀ ਕਰਾਵਾਂਗੇ।
ਉਹ ਨਾ ਨਾ ਉਹ ਨਾ ਨਾ, ਅਗਲੀ ਵਾਰ ਮੁੰਡੇ ਦੀ ਕਰਾਵਾਂਗੇ।
ਹਾਂ ਓਏ। ਯਿਸੂ ਮਸੀਹ ਨੇ ਦੋ ਸੌ ਦੇ ਉਹਦੇ ਬਲੈਸ ਕਰਿਓ ਇਹਨੂੰ ਅਰਦਾਸ ਨਾਲ, ਮੁੰਡੇ ਨਾਲ ਬਲੈਸ ਕਰਨਗੇ ਇਹਨੂੰ।
ਇਹਨੂੰ ਯੀਸ਼ੂ ਨੇ ਉਹਦੇ ਨਾਲ ਬੀਜੇ ਨਾਲ ਬਹਿਸ ਕੀਤਾ ਦੁਬਈ ਦੇ ਨਾਲ।
ਕਿਹੜੇ ਕੰਮੀ ਪਿਆ ਹੈਪੀ ਯਾਰ, ਐਡਾ ਸਰੀਰ ਹੈ ਤੇਰਾ, ਐਡਾ ਤਾਂ ਹੈ ਨਹੀਂ।
ਟਰਾਂਸਫਾਰਮ ਚੋਂ ਤੇਲ ਤੂਲ ਕੱਢ ਕੇ ਇੱਥੇ ਜਾ ਕੇ।
ਕਿੱਧਰ ਦੁਬਈ ਨਾਲ ਪੰਗਾ ਲੈ ਲਿਆ ਆ? ਕਰਦੇ ਇਹਨੂੰ ਖੋਲ ਲਾ ਭਰਾਵਾ।
ਖੋਲ ਲਾ ਪੀਛੇ, ਤੂੰ ਤਾਂ ਐਂ ਝਾਕੀ ਜਾਂਦਾ ਰਹਿਣਾ।
ਇੰਨੀ ਚੌਂਕੀ ਦਾ ਕਹਿੰਦਾ ਨਾਜ਼ਰ ਨੂੰ ਵੀ ਨੀ ਲੱਗਦੀ। ਮੈਂ ਕੀ ਰਹਿ ਜਾਂਦੇ ਨੇ।
ਤੂੰ ਵੀਡੀਓ 'ਚ ਕਿਤੇ
ਭੰਨ ਨਾ ਦੇ ਉਹ ਕਿਤੇ ਐ ਕੱਸਦੇ ਕੱਸਦੇ। ਇੱਕ ਉਦੋਂ ਕੀੜੇ ਨੇ ਭੰਨਿਆ ਸੀ ਉਹ ਓਏ ਪੀਚੇ ਨੇ।
ਪੀਚੇ ਨੇ ਉਹ ਤਾਂ ਜਾਨ ਵਾਲੀ ਲਾਤੀ, ਤਾਂ ਹੀ ਤਾਂ ਉਹਨੂੰ ਦਿਖਾ
ਪੀਜ਼ਾ ਤਾਂ ਕਹਿੰਦਾ ਹੁਣ ਤਾਰ ਤੇ ਹੋ ਗਿਆ ਵੀ ਤਾਰ ਤੇ।
ਉਹ ਕੱਟ ਦੇ ਇੱਧਰ।
ਐ ਲਿਖ ਕੇ ਲਾ ਦਿਓ ਵੀ ਜਿਹੜੇ ਦੇ ਉਹ ਹੋਏ, ਜਿਹਨੇ ਵੱਧ ਆਂਡੇ ਧਰ ਲਏ ਉਹ ਚੋਂ ਆਂਡੇ ਕੱਢ ਕੇ ਪੀਚਾ ਪੀਜੂ। ਕਹਿੰਦੇ ਜਿਹੜਾ ਫੁੱਟਿਆ ਹੋਇਆਗਾ, ਜਿਹੜਾ ਨਰਮ ਜੇ ਹੈਗੇ, ਜਿਵੇਂ ਆ ਦੇਖ ਇਹਦੇ ਚ ਤੇੜ ਆ ਰਹੀ ਆ।
ਉੱਤੇ ਹੀ ਬੈਠੇ ਰਿਹਾ ਕਰਨ ਸਾਰਾ ਦਿਨ।
ਮੈਂ ਇੱਧਰ ਰੰਗ ਬਹੁਤ ਆ ਯਾਰ, ਇੰਨਾ ਕੁ ਪੂਰਾ ਕੱਟ ਦੇ ਪਿੱਛੇ ਸਮਾਰ ਕੇ ਖੋਲਣਾ ਤਾਂ ਯਾਰ ਸਹੀ ਨਹੀਂ ਮੰਨਦੀ ਯਾਰ। ਇਹ ਕਿਹੜੇ ਕੰਮੀ ਪਿਆ ਪੀਛੇ ਯਾਰ?
ਛੱਡੀ ਨਾ ਵੀਰੇ।
ਜੱਸੀ, ਜੱਸੂ ਨੇ ਤੈਨੂੰ
ਜੱਸੀ ਤੂੰ ਓਏ, ਜੱਸੀ ਤੂੰ ਓਏ।
ਕੌਣ ਹੈ ਰਿਸ਼ਤੇਦਾਰ?
ਲੈ ਦੇਖੀ, ਲੈ ਲੈ ਦੇਖੀ, ਲੈ ਦੇਖੀ, ਤਾਰ ਵੀ ਨਹੀਂ ਖੁੱਲਦੀ ਦੇਖੀ।
ਮੈਂ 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 ਚੱਲ ਮੈਂ ਓਏ ਓਏ ਮੈਂ ਘਰੋਂ ਚੱਲ ਪਿਆ, ਮੈਂ ਪਹੀ ਤੇ ਚੱਲ ਪਿਆ।
ਘਰੋਂ ਨਹੀਂ ਚੱਲਾ ਪਈ ਤੇ।
ਅਸੀਂ ਤੇ ਆ ਗਏ।
ਕਹਿੰਦੇ ਵੱਧਦੇ ਆ ਲਾ ਲਿਓ ਜਵਾਕ ਵੀਡੀਓ ਤੁਰੇ ਫਿਰਦੇ ਉਹ ਇਹ ਲੱਗੀ ਜਾਂਦੇ ਨੇ।
ਉਹਨਾਂ ਨੂੰ ਲਈ ਤਾਰ ਓਏ।
ਇਸ ਤਰ੍ਹਾਂ ਤਿਆਰ ਕਰਤੇ ਬਈ ਆਪਾਂ ਆਲਣੇ, ਅੱਧਿਆਂ ਦੇ ਆਲਣੇ ਬਣਾ ਦਾਂਗੇ ਤੇ ਅੱਧਿਆਂ 'ਚ ਆਪਾਂ ਪਾਣੀ ਪਾ ਕੇ ਟੰਗਾਂਗੇ।
ਯਾਰ ਜਿਵੇਂ ਆ ਛੋਟੇ ਆ, ਜਿਵੇਂ ਆ ਛੋਟੇ ਛੋਟੇ ਹੈਗੇ, ਛੋਟੇ ਛੋਟਿਆਂ ਨੂੰ ਅਲੱਗ ਕੱਢ ਲਓ ਬਸ।
ਪਾਣੀ ਪੀ ਯਾਰ।
ਆਹ ਬੰਦਾ ਬਈ ਸੇਵਾ 'ਚ ਪੂਰਾ ਪੁੱਜਿਆ ਪਿਆ, ਦੇਖੋ ਮੁੜਕੋ ਮੁੜਕੀ ਹੋ ਰਿਹਾ ਹੈਗਾ। ਆਹ ਬੰਦੇ ਨੇ ਸਭ ਤੋਂ ਵੱਧ ਸੇਵਾ ਕੀਤੀ ਹੈਗੀ, ਸਭ ਤੋਂ ਵੱਧ ਨੇ ਤਾਰਾਂ ਲਾਈਆਂ ਨੇ ਕੁੱਜਿਆਂ ਦੇ।
ਆਹ ਦੇਖ, ਇਹਨੇ ਇਹਨੇ ਫੁੱਲ ਜ਼ੋਰ ਲਾ ਛੱਡਿਆ ਵੀ ਬਾਹਰ ਭਾਗ ਜੇ ਕਿਤੇ
ਨੇ ਕੀ ਕਰਨੇ ਛੋਟੇ
ਆ ਜਾਓ ਬਸ, ਬਾਲੇ ਵੀ ਨਹੀਂ ਲੈ ਕੇ ਜਾਣੇ, ਬਾਲੇ ਛੋਟੇ ਵੀ ਨਹੀਂ ਲੈ ਕੇ ਜਾਣੇ। ਲੈ ਮਿੱਤਰੋ, ਆਪਾਂ ਇਹਨਾਂ ਚ ਸੁਰਾਖ ਕਢਾ ਕੇ ਲਿਆਉਣੇ ਹੈਗੇ।
ਅੱਪੀਆਂ ਅੱਪੀਆਂ ਉਹ ਹੋਏ।
ਆਹ ਤੌੜਿਆਂ 'ਚ ਮੋਰੇ ਕਢਵਾ ਕੇ ਲਿਆਵਾਂਗੇ। ਉਰੇ ਲੈ ਕੇ ਆਈ ਆਪਾਂ ਮੜਾ ਚ ਦੱਸ
ਉਹ ਉਹ ਕੁਝ ਲਿਆਓ ਜਾ ਕੇ।
ਆ ਬਈ ਆਪਾਂ ਇਹਨਾਂ 'ਚ ਆ ਜਿਹੜਿਆਂ 'ਚ ਸੁਰਾਖ ਕਢਾਏ ਹੈਗੇ ਥੱਲੇ, ਇਹ ਤਾਂ ਕਢਾਏ ਹੈਗੇ ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਟੰਗਤਾ ਦਰਖਤਾਂ ਤੇ, ਤੇ ਇਹਨਾਂ 'ਚ ਆਲਣੇ ਪਾਲੇ ਜਦੋਂ ਤੇ ਮੀਂਹ ਮੂੰਹ ਆ ਜਾਂਦਾਗਾ ਤੇ ਉਹ ਆਲਣਿਆਂ 'ਚ ਫਿਰ ਪਾਣੀ ਨਹੀਂ ਖੜਦਾ, ਇਹਦੇ 'ਚ ਪਾਣੀ ਭਰ ਕੇ ਨਹੀਂ ਖੜਦਾ, ਤਾਂ ਆਪਾਂ ਸੁਰਾਖ ਕਢਾਤੇ ਥੱਲੇ ਵੀ ਆਂਡੇ ਨਹੀਂ ਖਰਾਬ ਹੁੰਦੇ ਫਿਰ। ਤੇ ਆਪਾਂ ਅੱਧੇ ਕੁੱਜੇ ਸਿੱਧੀ ਰੱਖਾਂਗੇ, ਹੀ ਟੰਗਾਂਗੇ ਉਹ। ਆ ਜਿਹੜਿਆਂ 'ਚ ਆਪਾਂ ਸੁਰਾਖ ਨਹੀਂ ਕਢਾਏ, ਇਹਨਾਂ 'ਚ ਕੋਈ ਸੁਰਾਖ ਨਹੀਂ ਹੈਗਾ, ਇਹਨਾਂ ਨੂੰ ਆਪਾਂ ਪਾਣੀ ਵਾਸਤੇ ਟੰਗਾਂਗੇ ਤੇ ਉਹਨਾਂ ਨੂੰ ਆਪਾਂ ਆਲਣਿਆਂ ਵਾਸਤੇ ਟੰਗਾਂਗੇ। ਲਓ ਜੀ, ਆਪਣਾ ਕੰਮ ਲਗਭਗ ਤਿਆਰ ਹੋ ਗਿਆ ਤੇ ਆਪਾਂ ਟੰਗਣ ਚੱਲਦੇ ਆਂਗੇ ਹੁਣ ਇਹਨਾਂ ਨੂੰ ਦਰਖਤਾਂ ਤੇ। ਜਿਹੜੇ ਇੱਕ ਦੋ ਕੁੱਜੇ ਰਹਿ ਗਏ ਬਸ ਉਹਨਾਂ ਤੇ ਰਹਿ ਗਈਆਂ ਲਪੇਟਣ ਵਾਲੀਆਂ ਤਾਰਾਂ, ਬਾਕੀ ਆਪਾਂ ਤਿਆਰ ਕਰਤਾ ਸਾਰਾ। ਆਹ ਤੌੜਿਆਂ 'ਚ ਜਿਹੜਿਆਂ 'ਚ ਆਪਾਂ ਸੁਰਾਖ ਕਢਾਏ ਹੈਗੇ ਤੇ ਇਹਨਾਂ ਤੇ ਰਹਿ ਗਈਆਂ ਜਾਂ ਤਾਰਾਂ ਲਪੇਟਣ ਵਾਲੀਆਂ, ਤੇ ਬਾਕੀ ਆਪਣਾ ਸਾਰਾ ਕੰਮ ਤਿਆਰ ਹੈਗਾ ਹੁਣ।
ਦਊਂਗਾ ਭਰਾਵਾ ਦਿੱਤੀ ਨੇ ਮੈਂ
ਕਰਕੇ ਹਿੰਮਤ ਨੂੰ ਕਹਿੰਦੇ ਕਹਿੰਦੇ ਆ ਜਾ ਉੱਥੇ ਚੱਲ ਗਏ।
ਸਮਾਰ ਕੇ ਹਿੱਲਣ ਨਾ ਬਸ, ਫੁੱਟਣ ਤੋਂ ਬੋਝ ਕੇ ਧਰ ਲਈ।
ਪਰਾਲੀ ਉਧਰੋਂ ਚੱਕ ਲੈਣਾ ਆਪਾਂ।
ਨਾ ਐ ਤਾਂ ਕਿਹੜਾ ਐ ਫੁੱਟਦੇ, ਆਪਾਂ ਤੋਰ ਕੇ ਲੈ ਕੇ ਜਾਵਾਂਗੇ ਹੌਲੀ।
ਬਾਲਟੀ ਚੱਕ ਲੈਣੀ ਇੱਕ।
ਸਾਈਕਲਾਂ ਕਰਕੇ ਭਾਵੇਂ ਲੈ ਪਕੜ ਲਈ।
ਬਹਿ ਜਾ।
ਪਹਿਲਾਂ ਗਾਣਾ ਸੀ ਯਾਰ।
ਉੱਤੇ ਆ ਜਾਓ ਤੁਸੀਂ।
ਉਹ ਲੈਣ ਗਏ ਹੋਏ ਆ।
ਮੈਂ ਤਾਂ ਐਂ ਕਹਿਣਾ ਪਹਿਲਾਂ ਫਿਰਨੀ ਫਿਰਨੀ ਤੇ ਟੰਗੇ ਹੋਣੇ ਆ।
ਕਿਵੇਂ ਕਰ ਲੋ ਫਿਰਨੀ ਫਿਰਨੀ ਨਹੀਂ, ਮੈਂ ਆਖਿਆ ਵਾਲੀ ਸੜਕ ਤੇ ਪਹਿਲਾਂ ਦੇ ਕੇ ਫਿਰ ਉਧਰ ਜਾ ਆਵਾਂਗੇ।
ਪਹਿਲਾਂ ਫਿਰਨੀ ਟੰਗੇ ਹੋਣੇ ਆ, ਫੇਰ ਉੱਧਰ ਟੰਗੇ ਆਵਾਂਗੇ। ਚਲੋ ਕਿਤੇ ਮਰਜੀ।
ਤੇ ਘੁਮਾ ਫਿਰਨੀ, ਘੁਮਾ ਫਿਰ।
ਬਹਿ ਜਾ ਚਲੋ।
ਬੜੀਆਂ ਨੇ।
ਬਣੀ ਜਾਂਦੀ ਬਸ, ਆਪੇ ਹੀ ਹੈ, ਆਪੇ ਹੀ ਅੰਕਰਿਆ ਕਿੱਧਰ ਹੈਗੇ ਨਾ।
ਚਲੋ ਯਾਰ, ਤੁਸੀਂ ਅੱਗੇ ਪਲਾਸ ਚੱਕ ਲੈ ਦੇਖ ਮੁੰਡਿਆਂ ਨੇ।
ਇਹ ਕੱਟਣੀ ਪੈ ਜਾਂਦੀ ਕਈ ਵਾਰ ਤਾਰਾ।
ਰੋ-
ਲੈ ਤੂੰ ਉਹ ਕਰ, ਆਹ ਟੰਗ ਦੇ ਆ।
ਕੱਲੇ ਉਹ ਚੱਕ ਲੋ ਆਲਨੇ ਵਾਲੇ।
ਆਲਣੇ ਆਹ ਹੈ ਬਸ ਤਾਂ ਚੜ ਜਾ, ਤੈਨੂੰ ਫੜਾਉਣੇ ਆ ਅਸੀਂ, ਤਾਂ ਚੜ ਜਾ। ਓਏ ਇੱਥੇ ਉਹ ਆ ਕੰਡੇ ਆ ਪਹਾੜੀ ਕਿੱਕਰ ਦੇ ਬੋਝ ਕੇ।
ਪਲਾਸ ਲੈ ਗਿਆ। ਪਲਾਸ ਫੜ ਕੇ ਲਈਏ ਤੂੰ।
ਪਲਾਸ ਲੈ ਕੇ ਆਈ ਓਏ, ਉਹ ਕੱਢ ਲੂਗਾ ਬੋਝ ਕੇ ਓਏ ਹੌਲੀ।
ਆ ਲੈ ਪਲਾ। ਹੌਲੀ ਓਏ ਹੌਲੀ ਓਏ, ਆ ਟਾਣੇ ਦੀ ਟੰਗ ਦੇ, ਆ ਉਰਾਲੇ ਦੀ, ਆ ਉਰਾਲੇ ਤੇ ਬਾਹਰ ਵਾਲੇ
ਕਿਹੜੇ ਤੇ ਦੇਖੀ ਜਿਹੜਾ ਹਾਂ ਸੇ ਤੇਰੇ ਇੱਧਰ ਹਾਂ ਹਾਂ ਥੱਲੜਾ ਥੱਲੜਾ ਇਹ ਤੇ ਟੰਗ ਦੇ ਇੱਥੇ ਆ
ਆ ਨਹੀਂ, ਆ ਉਰਾਲੇ ਤੇ ਟੰਗ ਦੇ।
ਆ ਇਧਰਲੇ ਤੇ ਟੰਗ ਦੋ, ਇਧਰਲੇ ਤੇ।
ਪਲਾਸ ਓਏ।
ਉਰੇ ਠੀਕ ਆ।
ਉਹ ਇਧਰਲੇ ਤੇ।
ਓਏ ਜੜ ਜੀ ਕੋਲੀ ਟੰਗਦੀ ਹੈ ਇੱਥੇ।
ਪਾਣੀ ਪਾ ਕਰੋ ਪਲਪੀਆਂ ਵਾਲੇ ਨੇ ਰੇੜਾ ਐ ਸੱਟਦਾ ਭਰਾ ਪਲਟਾ ਕੇ ਸਾਰਾ ਪਲਟਾਤਾ ਰੇੜਾ।
ਬੋਲੋ ਕਿੱਥੇ ਟੰਗਣਾ? ਮੈਂ ਇੱਥੇ ਟੰਗ ਦੂੰਗਾ।
ਆ ਲੈ ਆਪਸ ਚ ਮੂੰਗਾ ਮਾਰ
ਇੱਧਰ ਆਓ, ਬਹੁਤ ਸੇਵਾ ਦਾ ਕੰਮ ਕਰ ਰਹੇ ਹੋ ਮੇਰੇ ਵੀਰ,
ਪਹਿਲਾਂ ਆਪ ਹੱਥ ਨਾਲ ਮੂੰਗਾ ਮਾਰ ਲਾ, ਫਿਰ ਤੈਨੂੰ ਪਲਾਸ ਦੇ ਦਾਂਗੇ ਤੋਂ ਬਾਅਦ।
ਬਹੁਤ ਸੇਵਾ ਦਾ ਕੰਮ ਕਰ ਰਹੇ ਨੇ ਸਾਡੇ ਸਤਿਕਾਰਯੋਗ ਸਾਡੀ ਟੀਮ ਯੂਟਿਊਬਰ ਟੀਮ Lovi jhanduke ਬਹੁਤ ਸੇਵਾ ਦਾ ਕੰਮ ਕਰ ਰਹੀ ਹੈਗੀ।
ਇੱਥੇ ਬੋਝ ਕੇ ਬੈਠ ਕੇ ਟੰਗ
ਓਏ ਆ ਉਰਾਲੇ ਪਾਸੇ ਉਹ ਕਰ ਲਾ ਓਏ,
ਪੰਛੀਆਂ ਲਈ, ਜਾਨਵਰਾਂ ਲਈ ਕੁੱਜੇ ਲਾਏ ਜਾਂਦੇ ਨੇ ਮੇਰੇ ਵੀਰੋ।
ਉਰੇ। ਨਹੀਂ ਨਹੀਂ, ਉੱਥੇ ਹੀ ਜੜ ਚ ਖੂੰਜੇ ਚ ਟੰਗ ਲਾ ਜਿਹੇ ਬੋਝ ਕੇ ਭੰਨਣ ਵਾਲੇ ਹੈ। ਆਪਸ ਵਿੱਚ ਮੂੰਗਾ ਮਾਰ ਦੇ ਸਮਾਰ ਕੇ ਫੜ ਕੇ।
ਸਾਰਾ ਕੁਝ ਬੜੂ ਤੂੰ ਕਰ।
ਫੜੀਆਂ ਹਮੜਾ ਮੈਂ ਚੜ ਜਾਣਾ ਤਾਂ ਨਹੀਂ ਇੱਥੇ ਜੇ ਟੰਗ ਦਿੰਨੇ ਆ ਯਾਰ।
ਇੱਧਰ ਟੰਗ ਯਾਰ, ਆ ਉਰਾ ਯਾਰ, ਆ ਦੇਖ, ਆ ਬਾਹਰ ਬਾਹਰ ਟੰਗ ਇੱਥੇ ਜੇ।
ਚਲੋ ਇੱਧਰ ਟੰਗ। ਓਏ ਬਾਹਰ ਨਹੀਂ ਬਾਹਲਾ ਬਹਿੰਦਾ ਹੁੰਦਾ ਜਾਨਵਰ, ਬਹਿੰਦਾ ਝੁੰਡ ਚ ਹੀ ਆ ਜਿੱਥੇ।
ਤੂੰ ਨਾ ਥੱਲੇ ਬਹਿ ਜੀ ਕਿਤੇ ਡਾਣਾ ਟੁੱਟ ਜੇ।
ਇੱਥੇ ਟੰਗ ਦੇ ਯਾਰ।
ਉਹ ਨਹੀਂ, ਆਹ ਡਾਣੇ ਚ ਟੰਗ ਲੋ ਇੱਧਰ। ਉਹ ਬਾਲਾ ਨਾਲ ਵੀ ਨਾ ਲਾਓ ਯਾਰ, ਡਾਣੇ ਤੇ ਬੜੂ ਕਿੱਧਰ ਦੀ ਉਹ।
ਤਾਂ ਮਰੋੜ ਕੇ ਥੱਲੇ ਕਰ ਦੂ, ਮਰੋੜ ਦਿੰਦੇ ਕਰਾਂ। ਉਹ ਦੇਖੋ, ਉਹ ਸੈੱਟ ਹੋ ਜੂ, ਬਸ ਮਾਰ ਕੇ ਮਰੋੜ ਦੇ ਕਿਤੇ ਭੈਣ ਵਿੱਚ ਬੈਠੇ ਉਹ ਥੱਲੇ ਆ।
ਸਹੀ ਹੁਣ ਜਮਾਂ ਘੈਂਟ ਆ। ਲੈ ਹੋਰ ਫੜਾ ਦੇ ਇੱਕ ਅੱਧਾ, ਇੱਕ ਅੱਧਾ ਇੱਧਰ ਟੰਗ ਦਿੰਨੇ ਹੋਰ।
ਹੋਰ ਤਾਂ ਟੰਗੇ ਨਾ ਹੋਊਗਾ।
ਆ ਫੜਾਈ ਜਿਹੜਾ ਇੱਥੇ ਟੰਗਿਆ ਪਿਆ ਸੀ,
ਆ ਲੈ,
ਇਹਨੂੰ ਵੱਢ ਕੇ ਤਾਂ ਦੇ ਦਿੰਦੇ ਤਾਂ ਪਲਾਸ ਨਾਲ। ਬਈ ਉੱਥੇ ਟੰਗਣਾ ਦੇਖੀ ਆ ਇੱਥੇ ਆ ਤੇਰੇ ਮਗਰ ਇੱਧਰ ਇੱਥੇ ਟੰਗ ਦੀ।
ਆ ਲੈ ਪਲਾਸ।
ਲਾ ਚੱਕ ਵੀਰਾ।
ਓਏ ਆ ਉਰਾਂ ਵਾਲੇ ਪਾਸੇ ਬਾਬੇ, ਇੱਥੇ ਲਾ ਓਏ।
ਆਇਓ, ਸਲਾਹ ਦਿੰਦੇ ਹੋਏ ਹੈਪੀ ਜੀ ਆਇਓ।
ਓਏ ਆ ਸੀ ਓਏ, ਇੱਥੇ ਓਏ, ਆ ਟਾਣੀ ਤੇ,
ਕਿੱਥੇ ਜੀ? ਆ
ਓਏ ਆ ਬਾਰੀ ਕਰ ਜਗ੍ਹਾ ਉਰੇ ਇੱਧਰਲੇ ਪਾਸੇ ਟੰਗ ਦੇ।
ਇੱਥੇ ਲਾ,
ਓਏ ਆਹ ਡਾਣੇ ਤੇ ਲਾਓ ਯਾਰ।
ਓਏ ਇੱਕ ਹੋਰ ਲਾ ਦਾਂਗੇ, ਇੱਕ ਹੋਰ ਲਾ ਦਾਂਗੇ।
ਆਈਦੇ ਤੇ ਓਏ, ਆਈਦੇ ਤੇ, ਆਈਦੇ ਤੇ।
ਇੱਧਰ ਤਾਂ ਲਾਇਆ ਲਾਇਆ ਲਾਇਆ, ਇੱਕ ਤਿੰਨ ਲਾ ਦਾਂਗੇ।
ਉਹ ਕਾਹਨੂੰ ਇੱਕ ਤੇ ਥੋੜੀ ਲਾਉਣੇ ਆ ਭਾਵੇਂ ਅੰਦਰੋਂ ਇੰਨੇ ਲੱਤ ਤੇ।
ਉਹ ਕਹਿੰਦਾ
ਲਾ ਦੋ ਲਾ ਦੋ।
ਓਏ ਜੇ ਜਾਨਵਰਾਂ ਦੇ ਲੜ ਪਏ ਕਹਿੰਦੇ ਆਪਸ ਵਿੱਚ।
ਆਇਆ ਆਖੋ ਮੇਰਾ ਘਰ ਜਾ ਠੰਡਾ ਥਾਂ ਟੋਬਾ ਕੋਲ।
ਹੋਰ ਜੇ ਉਹਨਾਂ ਦੀ ਨਾ ਬਣਦੀ ਹੋਵੇ ਆਪਸ ਚ, ਫਿਰ ਅੱਡ ਉਹਦੇ ਵੀ ਲਾ ਦੇ ਇੱਕ ਹੋਰ ਦਰਖਤ ਦੇ।
ਐ ਕੋਲੇ ਬੰਦ ਬਰਾਬਰ।
ਬਈ ਜਿਹੜੇ ਆਪਣੀ ਇਹ ਵੀਡੀਓ ਨੂੰ ਦੇਖੀ ਜਾਂਦੇ ਹੈਗੇ ਤੇ ਉਹ ਬਾਈ ਬਣ ਕੇ ਇਹੋ ਜਿਹਾ ਕੰਮ ਜ਼ਰੂਰ ਕਰਿਓ ਚੰਗਾ ਸਾਰੇ ਪਿੰਡਾਂ 'ਚ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ Share ਕਰ ਦਿਓ ਤਾਂ ਜੋ ਬਾਈ ਬੰਦੇ ਆਲਣੇ ਬਣਾ ਕੇ ਹਨਾ ਪਿੰਡਾਂ ਪਿੰਡਾਂ 'ਚ ਇਸ ਤਰ੍ਹਾਂ ਟੰਗ ਦੇਣ।
ਜਾਗਰੂਕ ਹੋਣ।
ਵੱਧ ਤੋਂ ਵੱਧ ਪਾਣੀ ਦੀਆਂ ਸੁਵਿਧਾਵਾਂ
ਥੋੜਾ ਥੱਲੇ ਕਰ ਦਿਓ, ਆਦੇ ਥੱਲੇ ਕਰ ਦਿਓ।
ਥੱਲੇ ਨੂੰ ਮੈਂ ਕੀ ਕਰਤਾ?
ਰੱਖੋ, ਕਹਿੰਦੇ ਗਰਮੀ ਆ ਰਹੀ ਆ।
ਸਹੀ ਆ, ਸਹੀ ਆ, ਬੜਾ ਘੈਂਟ ਨਾ।
ਖਾਲ ਭਰ ਕੇ ਰੱਖੋ ਖੇਤਾਂ 'ਚ।
ਹਾਂ, ਪਾਣੀ ਦੀ ਸੁਵਿਧਾ ਵੱਧ ਤੋਂ ਵੱਧ ਰੱਖੋ ਕਹਿੰਦੇ, ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ ਪਾਣੀ ਦੀ ਸੁਵਿਧਾ ਵੱਧ ਹੋਣੀ ਚਾਹੀਦੀ ਆ।
ਉਹਦੇ ਵੀ ਨਹੀਂ ਕਰਦੇ।
ਤੁਸੀਂ ਕੀ ਕਹਿਣਾ ਕਹਿਣਾ ਚਾਹੁੰਦੇ ਹੋ ਸਾਡੇ ਕੰਮ ਬਾਰੇ?
ਹਰੇਕ ਹਰੇਕ ਪਿੰਡ 'ਚ ਬਈ ਪਾਣੀ ਦੀ ਸੁਵਿਧਾ ਜਾਨਵਰਾਂ ਨੂੰ ਤੇ ਆਲਣੇ ਰਹਿਣ ਸਹਿਣ ਲਈ ਜ਼ਰੂਰੀ ਨੇਗੇ ਬਈ ਸਾਰੇ ਪਿੰਡਾਂ 'ਚ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ ਮੁੰਡੇ, ਤੜਕੇ ਦੇ ਲੱਗ ਰਹੇ ਨੇ। ਮੈਂ ਤੜਕੇ ਦਾ ਦੇਖੀ ਇਹਨਾਂ ਵਿੱਚ, ਮੈਂ ਵੀ ਇਹਨਾਂ ਦੀ ਟੀਮ ਦੇ ਵਿੱਚ ਹੈਗਾਗਾ ਤੇ ਤੜਕੇ ਦੇ ਬਹੁਤ ਮਿਹਨਤ ਕਰੀ ਜਾਂਦੇ ਆ ਬਾਈ। ਇਹਨਾਂ ਨੂੰ ਸਬਸਕ੍ਰਾਈਬ, ਲਾਈਕ, Share, ਕਮੈਂਟ ਜ਼ਰੂਰ ਕਰੋ ਮੇਰੇ ਵੀਰੋ।
ਕਿਹੜਾ ਹੱਲ?
ਇਹ ਚਲਾ ਦਿਓ।
ਆਲਣੇ ਵਾਲਾ ਵੀ, ਪਾਣੀ ਵਾਲਾ ਵੀ ਟੰਗ ਦੇ ਇੱਥੇ।
ਤਾਰ ਤੇ ਲੰਗੂ ਤਾਰ ਤੇ।
ਨਾ ਨਾ।
ਪਾਣੀ ਵਾਲਾ ਟੰਗੋ।
ਪਾਣੀ ਵਾਲਾ ਨਹੀਂ, ਪਾਣੀ ਦਾ ਨੇੜੀ ਹੈ ਟੋਬਾ।
ਮੈਂ ਕਰੋ, ਪਾਣੀ ਦੀ ਬਾਲਟੀ ਭਰ ਲਿਆਓ ਇਹਨਾਂ ਦੇ ਘਰੋਂ ਜਾ ਕੇ ਇੱਕ ਜਣਾ।
ਪਾਣੀ ਦਾ ਨੇੜੀ ਹੈ ਟੋਬਾ।
ਪਾਣੀ ਪਾਣੀ ਦਾ ਟੋਬਾ ਕਾਹਨੂੰ ਨੇੜੇ, ਤੂੰ ਘ- ਘਰੋਂ ਯਾਰ ਪਾਣੀ ਆਉਂਦਾ।
ਪਾਣੀ ਲੈ ਭਰ ਕੇ ਬਾਲਟੀ ਓਏ।
ਤਾਹਾਂ ਤਾਹਾਂ ਓਏ ਤਾਹਾਂ।
ਪਾਣੀ ਬਾਲਟੀ ਭਰ ਲਿਆ।
ਇਹਨਾਂ ਦੇ ਕਿਸੇ ਦੇ ਘਰੋਂ ਆਵਾਜ਼ ਆ।
ਆ
ਇਹਨਾਂ ਤੋਂ ਭਰ ਲਿਆ ਯਾਰ।
ਆ ਤੇ ਭਰ ਲਿਆ ਓਏ, ਪਾਣੀ ਬਾਲਟੀ ਭਰ ਲਿਓ।
ਹੈ।
ਪਾਣੀ ਬਾਲਟੀ ਭਰ ਲਿਓ।
ਜਾ ਜਾਈ ਬਾਬੇ ਯਾਰ।
ਭਰ ਲਿਆਓ ਯਾਰ।
ਪਾਣੀ ਬਾਲਟੀ ਭਰ ਲੈ ਜਾ।
ਬਾਹਰ ਥੱਲੇ ਲਾਤਾ ਲੱਭੀ ਓਏ। ਇਹਦਾ ਪਤਾ ਹੀ ਨਹੀਂ ਲੱਗਦਾ
ਜਾਂ ਤੂੰ ਵਗ ਜਾ।
ਹੈਪੀ ਦਾ ਕੱਦ ਵੱਡਾ, ਤੂੰ ਟੰਗ ਟੰਗਣਾ ਕਿਹੜਾ ਰੇ?
ਆਹ ਘਰ ਵਾਲਿਆਂ ਤੋਂ ਲਿਆ ਪਾਣੀ।
ਪਾਣੀ ਵਾਲਾ ਕਿੱਥੇ ਗਏ? ਪਾਣੀ ਵਾਲਾ ਕਿੱਥੇ ਗਏ?
ਇੱਥੇ
ਥੋੜਾ ਮਾਰ। ਆ ਕਿੰਨਾ ਬਣਾਇਆ ਓਏ? ਮੇਰੇ ਨੂੰ ਮੂੰਹ ਕਰ ਰਹਾ।
ਲਾ ਦੀ ਓਏ।
ਆ ਕਿੰਨਾ ਬਣਾਇਆ?
ਦਿਓ ਪਲਾਸ, ਕਿਹੜੇ ਕੋ ਪਲਾਸ ਦੇ ਦੇ।
ਲਾ ਦੀ ਓਏ ਪਲਾਸ।
ਆ ਕਿੰਨਾ ਬਣਾਇਆ? ਦੱਸ ਦੇ ਮੈਨੂੰ। ਪਾਣੀ ਪੈ ਕੇ ਆਈ ਨਹੀਂ ਹੋਈ ਯਾਰ ਤੇਰੇ। ਪਾਣੀ ਆ ਗਿਆ ਬਾਈ।
ਪਾਣੀ ਪਾਉਣੇ ਹੈਗੇ।
ਕੱਪ ਤੇ ਲੈ।
ਐ ਕਰੋ, ਕੁੱਜਾ ਚੱਕ ਲਓ ਇੱਕ।
ਆਪਾਂ ਕੋਈ ਛੋਟਾ ਭਾਂਡਾ ਲਿਆਉਣਾ ਸੀ ਇਹਨਾਂ ਨਾਲ।
ਹੈਪੀ ਸਮਾਰ ਕੇ ਦੁਬਈ ਚ ਦੇਖੀ, ਤੈਨੂੰ ਕਹਿੰਦਾ ਜਾਣ ਸਾਰ ਨੌਕਰੀ ਦੋ ਮਿਲਣਗੀਆਂ।
ਬਸ ਐ ਠੀਕ ਆ।
ਸਹੀ ਆ।
ਸਹੀ ਹੈ, ਸਹੀ ਹੈ।
ਕੁੱਜੇ ਦਾ ਪਾਣੀ ਪਾ ਦੋ ਕੁੱਜੇ ਦਾ।
ਆਹ ਬੰਦਾ ਵੀ ਬਹੁਤ ਜਲਦ ਜਾਊਗਾ, ਸਾਊਥ ਅਫਰੀਕਾ ਜਾਊਗਾ, ਉਹ ਦੁਬਈ ਜਾਊਗਾ।
ਕਿਹੜੇ ਚ ਪਾਣਾ ਪਾਣੀ ਕੋਚ?
ਉਹ ਪਰਲੇ ਚ, ਉਹ ਕਹਿੰਦੇ ਉਰਲੇ ਚ ਪਾ ਦੇ ਓਏ। ਕਿਤੇ ਭਰ ਦੇ, ਜਮਾ ਫੁੱਲ ਕਰ ਦੇ।
ਪਾਣੀ ਦਿੱਤਾ ਪਿਆ।
ਬਸ ਇਹ ਵੀ ਜਾਨਵਰ ਤਾਂ ਆਪੇ ਵਿੱਚ ਵੀ ਪੰਛੀ ਦਾ ਟੱਪ ਕੇ ਪੀ ਲੈਂਦੇ ਹੁੰਦੇ ਪਾਣੀ।
ਇੱਕ ਓਲਾ ਉਹ ਕਰਦਾ ਸੀ ਉਹਨਾਂ ਵਾਸਤੇ।
ਬਸ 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 ਬਹੁਤ ਆ।
ਹੋਰ ਪਾ ਦੇ ਯਾਰ।
ਬਹੁਤ ਆ ਭਰਤ ਗਿਆ।
ਬੈਠਦੇ ਹੀ ਰਹਿੰਦੇ ਆ ਪੰਛੀ ਇੱਥੇ।
ਪਾਣੀ ਦਿਖਾ ਦੀ, ਪਾਣੀ ਦਿਖਾ ਦੀ ਮਾੜਾ।
ਬਸ ਬਹੁਤ ਆ।
ਓਕੇ।
ਆਹ ਉਹ ਚਿੜੀ ਵੇਟ ਕਰੀ ਜਾਂਦੀ ਹੈਗੀ ਓਏ।
ਉਹ ਆਪ ਨੂੰ
ਬਾਈ ਭੁੱਖੀ ਮਰੀ ਬੈਠ, ਮੂੰਹ ਟੱਕ ਜਿਹੜੀ।
ਉਹ ਟੱਡੂ ਕੀ ਮੂੰਹ, ਗਰਮੀ ਤਾਂ ਦੇਖ।
ਜ਼ੂਮ ਕਰਨਾ ਉੱਤੇ ਜ਼ੂਮ ਕਰ ਲੈ ਯਾਰ।
ਇੱਧਰ ਫੋਨ ਗਰਮ ਹੋ ਜਾਂਦੇ ਆ।
ਚਲੋ ਚਲੋ, ਅੱਗੇ ਚਲੋ।
ਜ਼ੂਮ ਕਰਨਾ ਵੀ ਉਹਦੇ।
ਚੱਲ ਟੰਗ ਦੇ।
ਗੱਲ ਭਰਨ ਦੀ ਮੈਨੂੰ
ਲਓ।
ਮੈਂ ਤਾਂ ਕਹਿੰਦਾ ਇੱਥੇ ਟੰਗ ਦਿੰਦੇ ਆ,
ਲਾਲ ਹੋਏ
ਟੰਗ ਦੇ ਇੱਥੇ।
ਇੱਥੇ ਪਾਣੀ ਵਾਲਾ ਟੰਗੋ, ਪਾਣੀ ਵਾਲਾ ਦੇ, ਪਾਣੀ ਵਾਲਾ ਦੇ ਓਏ,
ਆਹ ਓਏ,
ਪਾਣੀ ਵਾਲਾ ਲੈ।
ਪਾਣੀ ਵਾਲਾ ਦੇ।
ਆ ਪਾਣੀ ਵਾਲੀ ਆ, ਆਹ ਦੇਖੋ।
ਵੱਡਾ ਕਿੰਨਾ ਨਾ
ਝੋਲਾ ਮੜਿਆ
ਆਹ ਫੁੱਟਿਆ ਹੋਇਆ ਭੈਣ ਦਾ।
ਆਹ ਲਾ ਦੇ, ਆ ਸਾਫ ਆ।
ਹਾਂ, ਆ ਸਾਫ ਆ।
ਆ ਸਾਫ।
ਛੋਟੇ ਲਾਉ ਪਾਣੀ ਵਾਲਾ।
ਇਹ ਅੱਗ। ਇਹ ਕਹਿੰਦਾ ਮੈਂ ਜਿਹਦੇ ਹੱਥ ਲਾਤਾ ਉਹੀ ਲਾਉਂਗਾ।
ਅੱਧਾ ਤਾਂ ਡੋਲਤਾ ਪੀਚੇ ਜੇ ਨੇ। ਕੋਈ ਨਹਿਰ
ਥੱਲੇ ਤੂੰ ਇੱਕ ਤੇਰਾ ਕੱਦ ਵੱਡਾ, ਇਹਨੂੰ ਥੱਲੋਂ ਫੜ ਲਿਆ ਕਰਨਾ ਕੁੱਜੇ ਨੂੰ ਕਿਤੇ
ਨਹਿਰ ਨਹਿਰ ਤੇ ਲਾ ਦੇ।
ਹੋਰ ਕਹਿੰਦਾ ਸਪੋਰਟ ਦਿਓ ਥੱਲੇ, ਸਪੋਰਟ ਦੀ ਲੋੜ ਆ।
ਮੂੰਹ ਮਾਰਨ ਵੇਲੇ ਹੱਥ ਚੋਂ ਛੁੱਟ ਜੇ ਕਿਤੇ ਉਹ।
ਪਾਣੀ ਮੇਰਾ ਪੱਤਾ ਆਹੀ ਪੀ ਜਾਣਗੇ ਯਾਰ,
ਕੀ ਓਏ, ਫਿਰ ਠੰਡਾ ਰਹੂ
ਪਾਣੀ ਪੀ ਜਾਣਗੇ।
ਬਸ ਇੱਥੇ ਬਸ, ਇਹ ਤੋਂ ਬਾਅਦ ਤਾਂ ਇੱਥੇ ਹੀ ਖੋਲੋ, ਨਹੀਂ ਖੋਲਦਾ।
ਪਾਣੀ, ਚਿਲਡ ਵਾਟਰ ਪੀਆ ਕਰਨਗੇ ਜਾਨਵਰ, ਚਿਲਡ ਜਮਾ। ਬਿਸਲੇਰੀ ਵਾਲਾ ਪਾਣੀ ਪਾ ਕੇ ਚੱਲਿਆ ਕਰਾਂਗੇ ਤੋਂ ਅਗਲੀ ਵਾਰ ਤੋਂ।
ਧੋਇਆ ਕਰੋ ਕੱਦੋ।
ਵੱਡਾ ਕਹੇ
ਉਹ ਕਾਂ ਵਾਲੀ ਨਹੀਂ, ਕਊਏ ਵਾਲੀ ਪੱਥਰ ਡੇ ਕੇ।
ਉਹ ਪੱਥਰ ਜਦੋਂ ਪਾਣੀ ਘੱਟ ਜਾ ਕਰੂ ਪੱਥਰ ਡਿੱਗਿਆ ਕਰਨਗੇ ਇਹ। ਉਹ ਪਿਆ ਪਰਿਆਂ ਪਰਾਂ ਰੋੜੇ ਪਏ ਉਹਦੇ।
ਲੈ ਭਰ ਦਿਓ ਕੁੱਜਾ।
ਇਹ ਤਾਂ ਨਹੀਂ ਹੈਗਾ, ਆਹ ਤਾਂ ਦੂਜਾ ਹੈ।
ਪਾਣੀ ਵਾਲਾ ਇਹ
ਦੂਜੇ ਚ ਨਾ ਪਾ ਦੋ ਕਿਤੇ ਪਾਣੀ।
ਉਹ ਡੁੱਲ ਜੂਗਾ।
ਲੈ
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 ਲੈ ਗਲਾਸ ਲਿਆਉਣਾ ਸੀ, ਅੱਧਾ ਫੜ ਵਿੱਚ ਗਿਆ, ਇਹਦੇ ਨਾਲ ਪੈਂਦਾ ਨਹੀਂ।
ਪੈ
ਮੋੜ ਕੇ ਨਾ ਐ ਕਰਦਾ ਮਾੜਾ ਜਿਹਾ ਫੋਟੋ ਚ।
ਯਾਰ, ਮੂੰਹ ਤਾਂ ਮਾਰ ਦੂੰ, ਮੂੰਹ ਤਾਂ ਮਾਰ ਦੂੰ। ਨਾ ਨਾ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਪਿੱਛੇ ਨੇ ਕਹਿੰਦੇ
ਬਸ
ਬਸ
ਕੋਈ ਲਈ ਜਾਉਂਗੇ।
ਲਾਵਾਂਗੇ ਕਿੱਥੇ?
ਇੱਧਰ ਟੰਗ ਦੇ, ਚੱਲ
ਐ ਨਾ ਕੀ ਪਤਾ।
ਇੱਧਰ ਟੰਗਣਾ।
ਇੱਧਰ ਟੰਗ ਦੇ।
ਹੌਲੀ ਓਏ, ਹੌਲੀ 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 ਜਾਣਾ।
ਜਾਣਾ ਮੈਂ ਹਾਂ, ਇੱਥੇ ਟੰਗ ਦੇ ਤਾਂ।
ਪੀਜੇ ਤੇਰੇ ਯਾਰ ਟਰੱਕ ਦੀ ਹਵਾ ਨਾਲ ਹੀ ਅੱਗੇ ਆ ਗਿਆ, ਦੇਖੀ ਮੋਟਰਸਾਈਕਲ ਕਿੱਥੇ ਲਿਆਂਦਾ।
ਦੂਜਾ ਕਿੱਥੇ ਆ? ਆ ਸੀ ਉਹਦੇ ਟੰਗਣਾ ਇੱਥੇ।
ਇੱਥੇ ਟੰਗਣਾ ਬਈ।
ਓ ਇੱਥੇ ਟੰਗਣਾ ਹੈ।
ਤਾਂ ਤਾਂ ਟੰਗ ਦੇ, ਆਈ ਦੇ ਤੇ ਟੰਗ ਦੇ, ਆ ਚਾਹੀ ਦੇ ਤੇ ਟੰਗ ਦੇ, ਆ ਬਾਹਰ ਆਈ ਤੇ ਟੰਗ ਦੇ
ਬੋਝ
ਉਹ ਤਾਹਾਂ ਤੇਰੇ ਕੋਲੇ ਤਾਹਾਂ
ਇੱਧਰਲੇ ਪਾਸੇ
ਓਏ ਕੁੱਜਾ ਤਾਂ ਫੜ ਪਹਿਲਾਂ।
ਇੱਥੇ, ਤਾਹਾਂ ਤੇਰੇ ਕੋਲੇ ਟੰਗ, ਉਹ ਤਾਹਾਂ ਚ ਝੁੰਡ ਜੇ ਚ, ਇੱਥੇ ਹੀ ਚ ਟੰਗ ਦੇ। ਪੰਛੀ ਖੁੱਲੇ ਥਾਂ ਚਾਲਣਾ ਘੱਟ ਪਾਉਂਦਾਗਾ, ਝੁੰਡ ਜੇ ਚ ਪਾਉਂਦਾ ਹੁੰਦਾ। ਉਹਨੂੰ ਆਇਆ ਹੁੰਦਾ ਵੀ ਮੇਰਾ ਇੱਥੇ ਬਾਜ ਬੂਜ ਨਾ ਨਾ ਵੀ ਕੋਈ ਆਂਡੇ ਉਂਡੇ ਲੈ ਕੇ ਜਾਵੇ।
ਹੂੰ
ਜਿੱਥੇ ਸੰਘਣਾ ਉਹ ਹੁੰਦਾ ਦਰਖਤ, ਉੱਥੇ ਬਹਿੰਦਾ ਹੁੰਦਾ।
ਹੋ ਗਿਆ ਤੇਰਾ ਆੜੀ ਪੀਛਾ ਟਰੱਕ ਦੀ ਹਵਾ ਨਹੀਂ, ਅੱਗੇ ਆ ਅੱਗੇ ਆ ਗਿਆ ਟਰੱਕ ਦੀ ਹਵਾ।
ਕੀ
ਲਾ ਦੇ ਮਾਂ।
ਕੀ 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 ਲਵੇ?
ਹਾਂ
ਬਸ ਬਸ ਬਸ, ਲੋੜ ਹੀ ਨਹੀਂ ਪਲਾਸ ਦੀ, ਇੰਨੇ ਫੁੱਗੇ ਥੋੜੀ ਖੁੱਲਣਗੇ।
ਟਰੱਕ ਦੀ ਹਵਾ ਨਹੀਂ, ਅੱਗੇ ਆ ਗਿਆ
ਅੱਛਾ।
ਕੀ ਲਾ ਬੇਟੇ।
ਪੀਛਾ ਕੱਬਾ ਆ ਗਿਆ।
ਚਲੋ ਓਏ।
ਟੰਗ ਦੇ ਓਏ। ਉਹ ਚ ਤੂੜੀ ਪਾਉਣੀ ਸੀ ਯਾਰ ਸਾਰੀ ਵਾਰ।
ਉਹ ਐ ਜਾਨਵਰ ਹੋਰ ਦਾ ਹਾਲ ਐਕਸੈਪਟ ਨਹੀਂ ਕਰਦੇ ਹੁੰਦੇ।
ਮੁਰਗੀਆਂ।
ਆ ਤਾਂ ਘੁੱਗੀ ਉੱਡੀ ਆ ਓਏ।
ਹੋਰ ਜਾਓ ਜਾਓ ਟੰਗੋ ਇਹ ਤੇ ਵੀ।
ਉਹ ਦੇਖ ਕੇ ਚੜੋ ਬਈ, ਦੇਖਤੇ ਓਏ। ਉਹ ਪਾਣੀ ਵਾਲੀ ਬਾਲਟੀ ਲੈ ਕੇ ਪਿੱਛੇ, ਪਾਣੀ ਵਾਲੀ ਦੋਟ।
ਪਾਣੀ ਪਾਣੀ ਟੰਗ ਦੇ ਦੋ ਇਹਦੇ ਚ, ਇਹ ਇੱਕ ਹੀ ਬਹੁਤ ਆ ਪਾਣੀ ਵਾਲਾ ਕਰ।
ਉਹ ਦੇਖ ਕੇ ਚੜੀ ਚੰਗਾ ਤੇ ਉਹ ਡਾਣੇ ਉਹ ਹੁੰਦੇ ਇਹਦੇ।
ਦਾਣੇ ਕੱਚੀ ਹੁੰਦੇ ਆ ਇਹਦੇ।
ਪਾਣੀ ਉਹ ਲਾਓ।
ਇਹ ਮੁੰਡੇ ਬਾਈ ਭਰਤੀ ਦੀ ਤਿਆਰੀ ਵਾਲੇ ਹੈਗੇ, ਜਿਹੜੇ ਸੇਵਾ ਕਰੀ ਜਾਂਦੇ ਹੈਗੇ ਪੰਛੀਆਂ ਵਾਸਤੇ, ਆਲਣਿਆਂ ਦੀ ਤੇ ਪਾਣੀ ਵਾਲੇ ਕੁੱਜੇ ਟੰਗਦੇ ਹੈਗੇ।
ਪਾਣੀ ਲਿਆ ਓਏ।
ਆ ਤਿੰਨ ਮੁੰਡੇ ਭਰਤੀ ਵਾਲੇ ਆ, ਦੋ ਮੁੰਡੇ ਬਾਹਰ ਵਾਲੇ ਆ। ਇਹਦਾ ਤਾਂ ਦੱਸੀ ਸੀ ਸਾਊਥ ਅਫਰੀਕਾ ਦਾ ਵੀਜ਼ਾ ਲੱਗ ਰਿਹਾ, ਇਹਨੂੰ ਤਾਂ ਘਰੋਂ ਆ ਕੇ ਲੈ ਕੇ ਜਾਣਗੇ।
ਲਾਈ ਜਾਂਦੇ ਆ।
ਓਏ ਇੱਥੇ ਘੁੱਗੀ ਆ ਨਹੀਂ ਉੱਡਿਆ ਇੱਥੇ।
ਮੈਂ ਲੱਭੀ ਸਾਰੇ ਬੱਗੇ।
ਲੈ ਓਏ।
ਲਿਆ।
ਉਹ ਐ ਡੋਲ ਦੂ ਓਏ ਉਹ
ਹੈ।
ਕਾਮਲਾ।
ਓਏ ਇੱਕ ਜਣਾ ਨਾਲ ਹੋਰ ਚੜ ਜਾ ਕਰੋ ਨਾ ਯਾਰ, ਹੌਲਾ ਜਿਹਾ।
ਜਾਂ ਤੁਸੀਂ ਆਹ ਵੀਡੀਓ ਬਣਾਓ ਲੈ, ਮੈਂ ਚੜਾ ਤਾਂ
ਲਾ ਦੇ ਸਸਤੇ ਜੇ ਤੇ ਟੰਗੀ ਸਸਤੇ ਤੇ
ਮੈਂ ਚੜ ਜਾਣਾ।
ਚੜ ਫਿਰ।
ਲਾ ਦੇ, ਲਾ ਦੇ।
ਚੜ ਜਾ ਕਰਨਾ ਅਰਸ਼,
ਇਧਰੋਂ ਲੈ ਵੀ ਵੱਡੀ ਮਾੜੀ ਤਾਰ ਲੈ।
ਕਿਉਂਕਿ ਐ ਨਾ ਇੱਕ ਜਣਾ ਨੂੰ ਖੜ ਜਾ, ਖੜ ਜਾ ਬਿੰਦਰੀ, ਆ ਫੜ ਲੂਗਾ ਇੱਕ ਜਣਾ ਨੂੰ ਨਾਲ।
ਰਾਹ 'ਚ ਹੀ ਸਿੱਟ ਲੇਗਾ ਐ ਤਾਂ ਤੂੰ।
ਐ ਤਾਂ ਤੇਰੀ ਰਾਤ ਹੀ ਸਿੱਟ ਲਈ।
ਲੈ।
ਖੜ ਜਾ ਇੱਕ ਮਿੰਟ ਰੁਕ ਜਾ।
ਉਹ ਇਹਦਾ ਟੰਗਾ ਰੇ ਪਹਿਲਾਂ।
ਓਏ ਤੇ ਆਲਣਾ ਪਾ ਰੱਖਿਆ ਘੁੱਗੀ ਨੇ।
ਦੇਖਦਾ ਲੱਭ ਸਹੀ ਆ, ਬਸ ਪਲਟਾ ਦੇ।
ਮੜਾ ਮਗਰੋਂ ਨਾ ਆਪਣੇ ਪਾਣੀ ਬੱਗਿਆ ਹੋਵੇ।
ਬੱਗਿਆ ਪਾਣੀ ਪਊ ਸਿਰ ਤੇ।
ਕੁਛ ਨਹੀਂ ਹੁੰਦਾ, ਗਰਮੀ ਆ ਹੁਣ ਤਾਂ।
ਇਹ ਜਾਣ ਕੇ ਪਈ ਨਾ ਓਏ।
ਫਿਰ ਆ ਕੇ ਮਗਰੋਂ ਆ ਥੱਲੇ ਤਾਰ ਮੈਨੂੰ ਬਹਿ ਜਾ ਹੀ ਬਹਿ ਜਾ।
ਠੀਕ ਹੈ।
ਬੋਝ ਕੇ ਤਾਰਦੀ ਹੌਲੀ।
ਆ ਜਾਓ ਇਧਰਲੇ।
ਵੈਰੀ ਗੁੱਡ, ਚਲੋ ਅੱਗੇ ਚਲੋ।
ਆ ਸੀ ਕਿੱਧਰ ਆ ਕਿਹਦੀ ਹੋ।
ਆਪਣੇ ਪਿੰਡ ਤੋਂ ਬਈ ਕਿਲੋਮੀਟਰ ਬਾੜ ਤੋਂ ਆਪਾਂ ਲੱਗੇ ਆਂਗੇ ਲਾਉਣਾ। ਇੱਧਰ ਜਿਹੜੇ ਦਰਖਤ ਲੱਗੇ ਹੋਏ ਆ ਮਾਖੇ ਵਾਲੀ ਸੜਕ ਤੇ, ਇਹ ਸਾਰਿਆਂ ਤੇ ਆਪਾਂ ਟੰਗੀ ਜਾਂਦੇ ਆ ਵੀ ਜਿੱਥੋਂ ਤੱਕ ਆਪਣੇ ਕੋਲੇ ਹੈਗੇ ਆ ਜਿੰਨੇ ਇੱਧਰ ਟੰਗਣ ਵਾਸਤੇ ਸਾਰੇ ਟੰਗਾਂਗੇ। ਆਪਾਂ ਕਿਲੋਮੀਟਰ ਆ ਗਏ ਪਿੰਡ ਤੋਂ ਟੰਗਦੇ ਟੰਗਦੇ, ਤੇ ਜਿੰਨੇ ਹੈਗੇ ਆ ਇੱਥੇ ਸਾਰੇ ਟੰਗ ਦਿਆਂਗੇ। ਅੱਧੇ ਆਪਾਂ ਪਾਣੀ ਵਾਲੇ ਟੰਗਦੇ ਆਂ ਤੇ ਅੱਧੇ ਆਪਾਂ ਆਲਣਿਆਂ ਵਾਸਤੇ ਟੰਗ ਦਿਆਂਗੇ।
ਲਾ ਮਾੜੀ ਮੋਸ ਦੇ।
ਇੱਥੇ ਇੱਥੇ ਪਾਣੀ ਵਾਲਾ ਲਾਉਣਾ ਜੀ ਪਾਣੀ।
ਆਹ ਦੇਖ ਲਓ ਬਈ, ਇਹਨਾਂ ਵਾਸਤੇ ਕੋਈ ਆਲਣਿਆਂ ਦਾ ਪ੍ਰਬੰਧ ਨਹੀਂ ਵਿਚਾਰੇ। ਆ ਬਾਈਆਂ ਨੇ, ਕੰਡੇ ਵਾਲਿਆਂ ਨੇ ਇਹਨਾਂ ਵਾਸਤੇ ਐਂ ਗੱਤੇ ਦੇ ਉਹ ਧਰਤੇ ਸੀਗੇ, ਤੇ ਇਹਨਾਂ ਕੋਲੇ ਜਗ੍ਹਾ ਹੀ ਨਹੀਂ ਹੈਗੀ ਆਲਣਿਆਂ ਵਾਸਤੇ, ਕਿਉਂਕਿ ਹੁਣ ਦਰਖਤ ਘੱਟ ਗਏ ਬਾਹਲੇ। ਤੇ ਆ ਜਿਹੜੇ ਦਰਖਤ ਆਪਾਂ ਇਹਨਾਂ ਵਾਸਤੇ ਇਹਨਾਂ ਦਾ ਰਹਿਣ ਬਸੇਰਾ ਬਣਾਉਣੇ ਹੈਗੇ, ਆਲਣੇ ਟੰਗ ਦਿਆਂਗੇ ਤਾਂ ਕਰਕੇ ਆਪਾਂ ਤੇ ਆਪਾਂ ਨੂੰ ਬਈ ਜ਼ਰੂਰ ਵੱਧ ਤੋਂ ਵੱਧ ਇਹੋ ਜਿਹਾ ਕੰਮ ਕਰਨਾ ਚਾਹੀਦਾ ਗਾ ਪਾਣੀ ਵਾਸਤੇ ਤੇ ਇਹਨਾਂ ਦੇ ਆਲਣਿਆਂ ਵਾਸਤੇ ਕੁੱਜੇ ਕਾਜੇ ਟੰਗਣੇ ਚਾਹੀਦੇ ਆ ਪਿੰਡਾਂ 'ਚ। ਬਾਈ ਬਣ ਕੇ ਜਿੰਨੇ ਵੀ ਆਪਣੇ ਇਹ ਵੀਡੀਓ ਦੇਖਦੇ ਹੈਗੇ ਸਾਰੇ ਭਰਾ, ਰਿਸ਼ਤੇਦਾਰ, ਦੋਸਤ, ਮਿੱਤਰ, ਇਹੋ ਜਿਹਾ ਕੰਮ ਜ਼ਰੂਰ ਕਰਿਓ ਵੀਰ ਬਣ ਕੇ ਆਪਣੀ ਵੀਡੀਓ ਦੇਖ ਕੇ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵੀ ਭੇਜ ਦਿਓ ਆਪਦੇ ਦੋਸਤਾਂ ਕੋਲ ਵੀ, ਤਾਂ ਵੀ ਉਹ ਵੀ ਅਗਲੇ ਸਾਰੇ ਪਿੰਡਾਂ 'ਚ ਬਈ ਇਸ ਤਰ੍ਹਾਂ ਦਾ ਕੰਮ ਕਰ ਦੇਣ, ਹਨਾ।
ਐਂ ਕਰੋ ਓਏ, ਦੋ ਇੱਟਾਂ ਲੈ ਲਓ, ਦੋ ਇੱਟਾਂ ਲੈ ਲਓ, ਉਹ ਉੱਥੇ ਧਰ ਕੇ ਤੌੜਾ ਨਾ ਦੋਨੇ ਪਾਸੇ ਇੱਟਾਂ ਲਾ ਦਿੰਦੇ ਆ ਡਿੱਗਣ ਤੋਂ। ਸ਼ਟਰ ਦੇ ਉਹ ਉੱਥੇ ਉੱਤੇ ਹੈ।
ਤੌੜਾ ਤਾਂ ਨਹੀਂ ਬਾਬੇ, ਤੌੜਾ ਤਾਂ ਉੱਥੋਂ ਡਿੱਗ ਸਕਦਾ ਗਾ, ਕਿਉਂਕਿ ਬੰਦੇ ਫਿਰਦੇ ਰਹਿੰਦੇ ਨਾ ਉੱਥੇ।
ਇਹ ਸ਼ਟਰ ਕਈ ਵਾਰ ਤਾਂ ਥੱਲੇ ਵੱਜਦਾ ਹੈਗਾ।
ਹਾਂ, ਉਹ ਤਾਂ ਸ਼ਟਰ ਹਿਲਦਾ ਨਾ, ਤੌੜਾ
ਥੱਲੇ ਦੋ ਦੋਨੇ ਪਾਸੇ ਤੌੜਾ ਲਾ ਦਾਂਗੇ,
ਪਾਣੀ ਪਤਾ
ਲੋਟ ਨਹੀਂ ਆਉਣਾ ਤੌੜਾ ਉੱਥੇ।
ਲਾ ਦਾਂਗੇ ਇੱਟਾਂ।
ਬੱਜੂ ਉਹਨਾਂ ਦੇ ਅੱਖ ਨੇ ਲਾਂਬਾ ਤਾਂ ਗਿਆ ਨਹੀਂ ਆਪਾਂ ਨੂੰ।
ਹੋਰ ਫਿਰ ਉਹਨੇ
ਆ ਇੱਕ ਬਈ ਆਪਾਂ ਕੁੱਜਾ ਥੱਲੇ ਧਰਤਾ ਇੱਥੇ, ਬਾਈਆਂ ਨੇ ਦੱਸਿਆ ਸੀ ਸਾਨੂੰ, ਉਹ ਕਹਿੰਦੇ ਵੀ ਇੱਥੇ ਤਿੱਤਰ ਆਉਂਦੇ ਹੈਗੇ, ਕਹਿੰਦੇ ਇੱਥੇ ਵੀ ਜ਼ਰੂਰ ਰੱਖਿਓ ਇੱਕ ਪਾਣੀ ਵਾਸਤੇ, ਤੇ ਆਪਾਂ ਇੱਕ ਇੱਥੇ ਥੱਲੇ ਹੀ ਰੱਖਦਾ, ਇੱਥੇ ਤਿੱਤਰ ਆਉਂਦੇ ਰਹਿੰਦੇ ਹੈਗੇ ਪੀਣ ਪਾਣੀ।
ਜੈ ਬਾਬਿਆਂ ਦੀ।
ਲਓ ਜੀ, ਆਪਾਂ ਇੱਕ ਗੇੜਾ ਤਾਂ ਲਾ ਕੇ ਟੰਗੇ ਆਏ ਸੀਗੇ ਸਾਰੇ, ਤੇ ਦੂਸਰੇ ਚੱਲੇ ਹੁਣ ਆਪਾਂ ਪਿੰਡ ਦੀ ਫਿਰਨੀ ਉੱਤੋਂ ਦੀ, ਜਿੰਨੇ ਵੀ ਦਰਖਤ ਆ ਸਾਰਿਆਂ ਤੇ ਟੰਗ ਕੇ ਆਉਣੇ ਹੈਗੇ। ਬੰਦੇ ਆਪਣੇ ਤਿਆਰ ਆ, ਪਾਣੀ ਪੂਣੀ ਪੀ ਕੇ ਚੱਲਦੇ ਆਂਗੇ ਹੁਣ ਫਿਰ।
ਬਾਲਟੀ ਭਰੀ ਯਾਰ ਪ੍ਰਧਾਨ।
ਤਾਂ ਖੜੇ ਓ ਦੇਖ।
ਇਹਦੇ 'ਚ ਪਾਣੀ ਵਾਲਾ ਟੰਗ ਦੇ, ਇਹਦੇ 'ਚ ਆਲਣੇ ਬਾਹਲੇ ਹੈਗੇ।
ਆ ਇੱਥੇ ਟੰਗ
ਓਏ ਆਲਨੇ ਆਲਣੇ ਨਾ ਟੰਗੋ, ਆਲਨੇ ਤਾਂ ਜੂੰ ਹੀ ਪੈ ਜਾਂਦੇ ਆ ਛੋਟੇ ਜਿਹੜੀਆਂ।
ਆਹ ਦੇਖ ਥੱਲੇ ਅੰਨਿਆ ਐਡਾ ਨਾ ਇਹਦਾ ਉਹ ਕਰਤਾ ਤੂੰ ਤਾਂ ਕਾਟੋ
ਅੰਨੇ ਜੰਮਣ ਕੰਧਾਂ ਕੰਮਣ।
ਵਾਲੀ ਭਕਾਈ ਮਾਰਦੇ ਆ।
ਖੁਸ਼ ਨਹੀਂ ਹੁੰਦਾ ਗੱਲ ਨਾ ਹੋਰ ਕਾਹਦੇ ਨਾਲ ਪੂਛਾਂ ਨਾ ਪੂਏ ਤੇ ਆਵੇ।
ਅੰਧੇ ਅੰਨੇ ਜੰਮਣ ਕੰਧਾਂ ਕੰਮਣ। ਕਾਲ ਤਰੰਗਾ ਪਾਣੀ ਘਾਲ ਨਾ ਮੜਾ। ਮੈਂ ਤਾਂ ਗਾਲਾਂ ਕੱਢੇ ਕਬੂਤਰ।
ਪਾ ਦੇ ਚਬੋਚ ਕੇ।
ਵੀ ਬਿਸਲੇਰੀ ਵਾਲਾ ਪਾਣੀ ਨਹੀਂ ਪਾ ਕੇ ਗਏ।
ਦੂਜੇ ਦੂਜੇ ਮੂੰਹ ਨਾ ਪਾਇਆ ਕਰ।
ਐ ਬਈ।
ਸਿੱਖ ਹੈ।
ਮਿੰਦਰੀ ਤੋਂ ਕੌਣ ਲਿਆ? ਮਿੰਦਰੀ ਤੋਂ ਕੌਣ ਲਿਆ ਕਰ।
ਚਲੋ।
ਨੱਚ ਤੋਂ ਪਾਣੀ ਨਿਕਲ।
ਚਲੋ ਗੋ ਟੂ
ਕੀ ਲਿਆ ਦੇ।
ਪਾਣੀ ਵਾਲਾ।
ਗੋੜ ਦੇਖੋ ਤੇਰੇ ਯਾਰ ਨੇ ਸਕੀਮ ਲਾ ਰੱਖੀ ਪਾਣੀ ਵਾਸਤੇ ਹਨਾ, ਵਿਟਾਮਿਨ ਉਧਰ ਤੋਂ ਲੈ ਲਾ।
ਟੰਗ ਦੇ ਇੱਥੇ।
ਪਾਣੀ ਵਾਸਤੇ ਉਹ ਪਾਣੀ ਪਾਣੀ ਭਰ ਕੇ ਲੈਣਾ।
ਲੈ ਪਾਣੀ, ਲੈ ਪਾਣੀ।
ਆ ਸਾਰੇ ਕਿੱਧਰ ਫਿਰਦਾ ਏ? ਕਣਕ ਵੱਢ ਲੈਣਾ ਤੂੰ।
ਟੰਗਿਆ ਟੰਗਿਆ।
ਮੈਂ ਤਾਂ ਵੱਢ ਲੂੰ। ਕਰਦਾ ਸੀ ਹੈ।
ਲੈ ਜਾ।
ਝੱਕ ਹੀ ਜਾਏਗਾ ਉੱਥੇ ਬੈਠਾ।
ਤੇ ਚੱਤਰ ਬਣੇ ਤੇਰੇ ਉੱਥੇ ਕਿਤੇ ਮੈਂ
ਇੱਥੇ ਟੰਗ ਦੇ, ਦੇਖ ਕੇ ਜਦ ਇੱਥੇ ਆਲਣਾ ਇਹ ਚ ਪਾ ਰੱਖਿਆਗਾ।
ਪਾਣੀ ਬਾਲਟੀ ਭਰ ਲਓ, ਭਰਨੀ ਉਹਦੇ ਪਾਣੀ ਪਾ।
ਕਿੱਧਰ ਲੈ ਗਿਆ ਤਾਰਾਂ ਜੀ?
ਹੋ ਘੁੱਗੀ ਨੇ ਬੱਚੇ ਵੀ ਕੱਢ ਰੱਖਿਆ ਇਹਦੇ ਚ ਬਈ, ਤੇ ਇਹ ਦਰਖਤਾਂ 'ਚ ਜ਼ਿਆਦਾ ਆਲਣੇ ਪਾਉਂਦੀਆਂ ਨੇ ਘੁੱਗੀਆਂ, ਤਾਂ ਕਰਕੇ ਆਪਾਂ ਇੱਥੇ ਵੀ ਟੰਗਤਾ ਇੱਕ ਪਾਣੀ ਵਾਲਾ ਕੁੱਜਾ।